ਉਹਨਾਂ ਨੂੰ ਲਾਈਫ ਜੈਕਟਾਂ ਦੇ ਦਿਓ ਘੱਟੋ ਘੱਟ, ਜੇ ਪਾਣੀ ਵੱਧ ਜੇ ਜਾਂ ਕੋਈ ਹੋਰ ਸਮੱਸਿਆ ਆਏ ਤਾਂ ਘੱਟੋ ਘੱਟ ਉਹਨਾਂ ਦੀ ਜਾਨ ਤਾਂ ਬਚ ਸਕੇ।
ਹੂੰ ਹੂੰ
ਤਾਂ ਮੈਂ ਡਿਬੇਟ ਲਈ ਵੀ ਤਿਆਰ ਹਾਂ, ਹਫਤਾ ਰੁਕ ਜਾਣ, ਮੈਂ ਖੜੀ ਹਾਂ, ਲੋਕਾਂ ਦੇ ਵਿੱਚ ਹੀ ਆਉਂਗੀ।
ਹੂੰ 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 ਆਹ ਵੇਖੋ ਜੀ ਮੁੰਡਿਆਂ ਦੇ ਵਿੱਚ ਉਤਸ਼ਾਹ, ਸਾਰੇ ਚੜ੍ਹਦੀ ਉਮਰ ਵਾਲੇ ਮੁੰਡੇ ਆ ਤੇ ਬਾਈ ਕਈ ਵਾਹੁਣੀ ਮਾੜੀ ਮੋਟੀ ਗੱਲ ਨੀ ਗੀ। ਤੇ
ਆਏ ਆਏ ਜਵਾਨੋ ਆਜੋ।
ਹਾਂਜੀ ਭਾਜੀ, ਕਿਹੜੀ ਚੀਜ਼ ਦੀ ਡਿਮਾਂਡ ਕਰਦੇ ਲੋਕ, ਸੇਵਾ ਲੈ ਕੇ ਆਉਣ ਤੇ ਕਾਹਦੀ ਲੈ ਕੇ ਆਉਣ ਇੱਥੇ?
ਭਾਈ ਤੋੜੇ ਦੇ ਮਿੱਟੀ ਦੀ ਚਾਹੀਦੀ ਸਾਨੂੰ ਸੇਵਾ, ਕਿੰਨੀ ਵੀ ਉਹਨਾਂ ਕਿੰਨੇ ਕਿੰਨੇ ਗੱਟੇ ਚਾਹੀਦੇ ਨੇ ਸਾਨੂੰ, ਉਵੇਂ ਆਓ ਗੱਟੇ ਲੈ ਕੇ ਤੇ ਮਿੱਟੀ ਲੈ ਕੇ ਆਓ ਬੈਲ।
ਅੱਛਾ, ਠੀਕ ਆ, ਗੱਟੇ ਤੇ ਮਿੱਟੀ।
ਹਾਂਜੀ।
ਬਾਈ ਜੀ ਖਾਲੀ ਗੱਟੇ ਜ਼ਰੂਰ ਲੈ ਕੇ ਆਓ, ਗੱਟਿਆਂ ਦੀ ਬਹੁਤ ਕਮੀ ਆ, ਕਿਉਂਕਿ ਪਾਣੀ ਗੱਟਿਆਂ ਨਾਲ ਹੀ ਬੰਨ ਗੱਟਿਆਂ ਨਾਲ ਹੀ ਖੜਨਾ, ਉਵੇਂ ਨਹੀਂ ਖੜਨਾ। ਆ ਵੇਖੋ ਬਾਈ, ਬੜਾ ਉਤਸ਼ਾਹ ਲੋਕਾਂ।
Firozpur ਤੋਂ ਹੀ, ਸ਼ਹਿਰ ਤੋਂ।
ਅੱਛਾ, ਕੀ ਕੰਮ ਕਰਦੇ ਜੀ?
ਮੈਂ ਰਿਟਾਇਰ ਹੈ ਰੇਡੀਓ ਦੂਰਦਰਸ਼ਨ ਤੋਂ, ਕਿੱਲਿਆਂ ਦੀ ਲਾਈਨ।
ਲੈ ਕੇ ਆਏ ਜੀ ਕੇਲਿਆਂ ਦੀ। ਠੀਕ ਆ, ਆ ਵੇਖ ਲਓ ਜੀ, Firozpur ਸ਼ਹਿਰ 'ਚ ਰਹਿਣ ਵਾਲੇ ਨਾ ਆ ਭਾਈ ਸੇਵਾ ਲੈ ਕੇ ਆਏ ਨੇ, ਅੰਦਰ ਦੂਰਦਰਸ਼ਨ ਚੋਂ ਰਿਟਾਇਰ ਨੇ। ਇੱਥੇ ਬਾਈ ਜੀ ਤੁਹਾਨੂੰ ਹਰੇਕ ਮੁਲਾਜ਼ਮ ਅਫਸਰ ਮਿਲੇਗਾ ਰਿਟਾਇਰ। ਠੀਕ ਆ, ਤੁਸੀਂ ਕਾਹਦੀ ਸੇਵਾ ਕਰਦੇ ਪਏ ਜੀ?
ਉਹਨੂੰ ਫਿਕਰ ਹੈ ਸਭ ਦਾ ਗੁਰੂ ਸਾਹਿਬ ਨੂੰ। ਅਸੀਂ ਵਾਹਿਗੁਰੂ ਜੀ ਸਾਰੀ ਸੇਵਾ ਕਰੀਦਾ ਗੁਰੂ ਸਾਹਿਬ ਦੀ, ਹਰ ਐਤਵਾਰ ਜਾਮਨੀ ਸਾਹਿਬ ਹੋਈਦਾ।
ਠੀਕ ਆ, ਜਾਮਨੀ ਸਾਹਿਬ, ਠੀਕ ਹੈ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਹਾਂਜੀ, ਮਹਾਰਾਜ ਕਰ- ਕਰੇਗਾ ਕਿਰਪਾ ਆਪੇ।
ਹਾਂਜੀ, ਆਉਣੇ ਆਉਣੇ ਆਉਣੇ, ਚਲੋ ਤੁਸੀਂ, ਮੈਂ ਵਿਖਾਵਾਂ। ਆਹ ਵੇਖੋ ਜੀ, ਮੁੰਡਾ ਗੱਟੂ ਲੈ ਕੇ ਜਾਂਦਾ ਆ, ਆਪਾਂ ਦੇ ਪਿੱਛੇ ਜਾਂਦੇ ਆ। ਵੇਖੋ ਕਿੱਡੀ ਸਪੀਡ ਨਾਲ ਜਾਂਦਾ, ਮੈਂ ਆ ਮਗਰ ਗਿਆ, ਖਾਲੀ ਆ, ਤਿਲਕਦਾ ਪਿਆ। ਆਹ ਵੇਖੋ ਮੁੰਡੇ ਕਿੱਡੀ ਸਪੀਡ ਨਾਲ ਜਾਂਦੇ ਭੱਜੇ। ਆਹ ਵੇਖੋ, ਆਹ ਵੇਖੋ, ਆਹ ਵੇਖੋ ਅੱਗੇ ਆਰਮੀ ਵਾਲੇ। ਆਹ ਵੇਖੋ, ਆਹ ਵੇਖੋ ਬਾਈ, ਕੰਮ ਏਦਾਂ ਹੁੰਦਾ ਜੋਸ਼ ਨਾਲ। ਆਹ ਵੇਖੋ। ਹਾਂਜੀ,
ਜਿਹੜੀਆਂ ਮਿੱਟੀ ਦੀਆਂ ਜਿਹੜੀਆਂ ਲੱਗ ਆਉਂਦੀਆਂ ਤੇ ਗੱਟੇ ਦੇ ਲੱਗ ਆਉਂਦੀਆਂ, ਕੋਸ਼ਿਸ਼ ਕਰੋ ਵੀ ਪੈਕ ਹੋ ਕੇ ਭਰ ਕੇ ਹੀ ਆ ਜਾਣ ਤਾਂ ਬੈਸਟ ਰਹੇਗਾ।
ਹਾਂ ਵੀ ਪੈਕ ਪੈਕ ਕਰਕੇ ਲਿਆਉਣਾ,
ਗੱਟੇ ਭਰ ਕੇ ਲਿਆਉਣ ਬਸ ਖਾਲੀ।
ਜਲਦੀ ਤੋਂ ਜਲਦੀ ਭਰ ਕੇ ਥਾਂ ਤੇ ਮੰਡੀ ਮੰਡੀ ਚ।
ਵੀ ਗੱਟੇ ਪੈਕ ਕਰਕੇ ਮਿੱਟੀ ਦੇ।
ਹਾਂ
ਇੱਕ ਗੱਟੇ ਕਿੰਨੀ ਮਿੱਟੀ ਹੋਣੀ ਚਾਹੀਦੀ?
ਬਿਲਕੁਲ ਜੀ, ਬਿਲਕੁਲ।
ਪੱਚੀ ਤੀਹ ਕਿਲੋ ਕਿੰਨੀ ਹੋਣੀ?
ਹਾਂਜੀ, ਤੀਹ ਪੈਂਤੀ ਕਿੱਲੇ ਨਿਕਲ
ਦਸ ਬਾਰਾਂ ਪੰਦਰਾਂ ਕਿਲੋ ਬਸ, ਪੰਦਰਾਂ ਕਿਲੋ, ਪੰਦਰਾਂ ਕਿਲੋ, ਪੰਦਰਾਂ ਕਿਲੋ ਚੱਕਣਾ ਸੌਖਾ ਰਹਿੰਦਾ, ਪੰਦਰਾਂ
ਤੀਹ ਹੈਂ।
ਆਪ ਗੱਟਾ ਭਰਨਾ ਚਾਹੀਦਾ।
ਕਿਲੋ।
ਰੱਸੀਆਂ, ਸੂਏ, ਇਹ ਚੀਜ਼ਾਂ ਦੀ ਲੋੜ ਹੈ ਜੀ।
ਆਹ ਵੇਖੋ ਜੀ, ਆਹ ਚੀਜ਼ਾਂ ਦੀ ਡਿਮਾਂਡ ਆ, ਆਹ ਚੀਜ਼ਾਂ ਲੈ ਕੇ ਆਓ। ਆਹ ਸਲੈਬ ਬਣ ਕੇ ਤਿਆਰ ਆ, ਹੁਣ ਇਹਦੇ ਜਾਲ ਤੋਂ ਰੱਸਾ ਬੰਨ ਦੇਣਗੇ, ਫਿਰ ਸਲੈਬ ਵਿੱਚ ਸੱਟਣਗੇ। ਇਹ ਗੱਟਿਆਂ ਦੀ ਸਲੈਬ ਬਣਾਉਂਦੇ ਆ। ਆਹ ਵੇਖੋ ਆਰਮੀ ਵਾਲੇ।
ਇਹ ਬੰਨ ਬਣ ਕੇ
ਆਹ ਵਾ
ਤੂੰ ਵੀ ਜਿਹੜੇ ਰੇਤਾ ਗੱਡੀਆਂ ਟਰਾਲੀਆਂ ਭਰ ਕੇ ਲਿਆਉਂਦੇ ਨਾ ਰੇਤਾ ਦੀਆਂ, ਇੱਥੇ ਦੂਰੀ ਕੰਮ ਕਰਨਾ ਪੈਂਦਾ, ਇੱਥੇ ਲਾਹੁੰਦੇ ਆ, ਫੇਰ ਉਹ ਭਰਨੀਆਂ ਪੈਂਦੀਆਂ।
ਤੇ ਹਾਂਜੀ,
ਜਿਵੇਂ ਹੁਣ ਗੱਟੋ ਮਗਰੋਂ ਭਰੇ ਭਰੇ ਆਏ ਆ ਗਏ, ਦਵਾ ਦਵ ਸਿੱਧੇ ਇੱਥੇ ਹੀ ਆ ਜਾਣਗੇ।
ਜਿਵੇਂ ਇੱਕ ਪਿੰਡ ਵਾਲਿਆਂ ਦੀ ਮੰਡੀ ਦੇ ਵਿੱਚ ਦੋ ਟਰਾਲੀਆਂ, ਪੰਜ ਸੱਤ ਟਰਾਲੀਆਂ ਲਾ ਲੈਣ ਮੰਡੀ ਦੇ ਵਿੱਚ, ਉੱਥੇ ਭਰ ਕੇ ਤੇ ਗੱਟੇ ਟਰਾਲੀ ਲੋਡ ਕਰਕੇ ਤੇ ਇੱਥੇ ਸਿੱਧੀ ਲੈ ਆਉਣਾ ਉਹ।
ਹਾਂ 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 ਹਾਂ, ਸਿੱਧੀ ਲਿਆਉਣ ਇੱਕ ਟਾਈਮ ਘੱਟ ਲੱਗਦਾ। ਇਹ ਹੁਣ ਟਰਾਲੀਆਂ ਤੁਹਾਡੇ ਸਾਹਮਣੇ ਸਾਰੀਆਂ ਭਰੀਆਂ ਖੜੀਆਂ, ਉਹ ਟਾਈਮ ਤੇ ਲੱਥੂਗਾ ਥਾਂ ਤਾਂ ਹੀ ਬਣੂਗਾ ਉਹਨਾਂ ਲਾਹੁਣ ਵਾਸਤੇ।
ਹਾਂ ਹੂੰ ਹਾਂਜੀ
ਜੇ ਉਹ ਗੱਟੇ ਭਰੇ ਹੋਣ, ਸਾਰੇ ਗੱਟੇ ਚੱਕ ਚੱਕ ਕੇ ਇੱਥੇ ਪਹੁੰਚ ਜਾਣਗੇ।
ਅੰਕਲ ਜੀ, ਇੱਕ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ, ਪਿੰਡਾਂ ਦੇ ਲੋਕ ਨਾ ਜ਼ਿਆਦਾ ਦਾਲ ਫੁਲਕੇ ਨੂੰ ਪਹਿਲ ਦੇ ਦਿੰਦੇ ਪਏ ਨੇ, ਦਾਲ ਫੁਲਕਾ ਦਾਲ ਫੁਲਕਾ ਜਾਂ ਤੂੜੀ।
ਨਹੀਂ, ਉਹ ਵੀ ਚਾਹੀਦੀ ਹੈ ਦਾਲ ਫੁਲਕਾ ਵੀ।
ਆ ਨਹੀਂ, ਉਹ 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 ਮੈਂ ਨਾ ਵੀ ਉਹ ਆਪਣੇ ਗੁਰਦੁਆਰਾ ਜਾਮਨੀ ਸਾਹਿਬ ਬਾਬਾ ਬੋਰੀ ਵਾਲੇ ਆਪਣੀ ਸੰਸਥਾਵਾਂ ਸੰਭਾਲੀ ਬੈਠੀਆਂ, ਡਿਊਟੀ ਪੱਕੀ। ਤੇ ਜਿਹੜੀ ਡਿਊਟੀ ਆ ਜਿਵੇਂ ਗੱਟੇ ਗੁੱਟੇ ਵੀ ਚੀਜ਼ਾਂ ਲਿਆਉਣ ਹੈਂ, ਮੇਨ ਆ ਚੀਜ਼
ਮੇਨ ਆ ਚੀਜ਼ ਦੀ ਲੋੜ ਹੈ ਜੀ, ਮੇਨ ਆ ਚੀਜ਼ ਦੀ ਲੋੜ ਹੈ ਗੱਟਿਆਂ ਦੀ।
ਮੇਨ ਆ ਲੈ ਲੋੜ ਆ।
ਦੀ ਲੋੜ, ਡੀਜ਼ਲ ਦੀ ਲੋੜ ਆ।
ਡੀਜ਼ਲ, ਹਾਂ ਡੀਜ਼ਲ ਚਾਹੀਦਾ।
ਆ ਡੀਜ਼ਲ ਮੇਨ
ਹਾਂਜੀ, ਡੀਜ਼ਲ ਦੀ
ਡੀਜ਼ਲ ਹੋ ਗਿਆ।
ਡੀਜ਼ਲ ਚਾਹੀਦਾ ਹੈ, ਡੀਜ਼ਲ ਦੀ ਸੇਵਾ ਕਰੋ।
ਸੇਵਾ ਕਰੋ, ਡੀਜ਼ਲ ਦੀ ਸੇਵਾ ਕਰੋ।
ਰੋਟੀ ਪਾਣੀ ਯਾਰ ਵਧੀਆ ਬਹੁਤ ਹੋ ਗਿਆ।
ਜਿਹੜਾ ਰੋਟੀ ਪਾਣੀ ਵੀ ਜੇ ਤੁਸੀਂ ਲੈ ਕੇ ਆਉਣਾ ਗਾਂ, ਜਿਹੜੇ ਅਖੀਰਲੇ ਘਰ ਆ ਉੱਥੋਂ ਤੱਕ ਨਹੀਂ ਪਹੁੰਚਦਾ,
ਹਾਂ, ਉੱਥੋਂ ਤੱਕ ਪਹੁੰਚਾਓ ਬੇੜੇ ਰਾਹੀਂ।
ਉੱਥੋਂ ਤੱਕ ਪਹੁੰਚਾਓ। ਬੇੜੀਆਂ ਲੈ ਲਓ, ਕਿਸੇ ਦੀ ਮਿਹਨਤ ਕਰ ਲਓ, ਨਾਲ ਗਾਂਹ ਅਖੀਰਲੇ ਘਰਾਂ ਤੱਕ ਪਹੁੰਚੋ ਰਾਸ਼ਨ ਲੈ ਕੇ।
ਇੱਕ ਹੋਰ।
ਉਹ ਜਿਹੜੇ ਸੜਕ ਬੰਨਾਂ ਤੇ ਬੈਠੇ ਆ ਰੱਜੇ, ਉਹ ਪਹਿਲਾਂ ਰੱਜੇ ਵੇ, ਉਹਨਾਂ ਨੂੰ ਮਿਲੀ ਜਾਂਦਾ, ਉਹ ਲਈ ਜਾਂਦੇ।
ਹਾਂ, ਉਹ ਜੋੜੀ ਜਾਂਦੇ ਆ ਇਕੱਠਾ ਉਹਨਾਂ ਫੀਡ ਯਾਰ, ਇੱਕ ਘਰ ਨੇ ਪੰਜਾਹ ਗੱਟੇ ਫੀਡ ਦੇ ਇਕੱਠੇ ਕਰ ਲਏ, ਦੱਸੋ।
ਹਾਂ, ਤੇ ਗਾਂਹ ਜਿਹੜੇ ਡੁੱਬੇ ਉਹਨਾਂ ਨੂੰ ਮਿਲਿਆ ਨਹੀਂ।
ਉਹਨੂੰ ਮੈਂ ਹੁਣ ਵਾਰਨਿੰਗ ਦੇ ਕੇ ਆਵਾਂ, ਮੈਂ ਤੇਰੀ ਵੀਡੀਓ ਪਾ ਦੇਣੀ, ਉਹ ਫੀਡ ਵੰਡ ਦੇ।
ਕਰਨੀਆਂ ਭਰਨੀਆਂ ਸਭ ਕੁਝ ਇੱਥੇ ਹੀ ਹੈ।
ਹਾਂ
ਜੇ ਕਿਸੇ ਗਰੀਬ ਦੇ ਮੂੰਹ ਚੋਂ ਕੱਢ ਕੇ ਖਾਵੇਗਾ ਨਾ ਤਾਂ ਸੁਖੀ ਰਹੇਗਾ।
ਹਾਂਜੀ ਹਾਂਜੀ। ਆਹ ਹੁਣ ਇੰਨੇ ਸੇਵਾ ਕਰਦੇ ਪਏ ਨੇ, ਕਿਸੇ ਗੱਲ ਦੀ ਕਰਦੇ ਪਏ ਨੇ। ਔਰ ਇੱਥੇ ex army man, ex serviceman ਕਿੰਨੇ ਨੇ ਵੇਲਾ ਸਾਰੇ ਇੱਥੇ ਵੇਖੋ, ਆਰਮੀ ਵਾਲੇ ਵਿਚਾਰੇ ਆ ਵੇਲੋ, ਮਤਲਬ ਅਗਲੇ ਕਹਿੰਦੇ ਸਾਨੂੰ ਕੀ ਲੋੜ ਆ ਵੇ ਲੱਗੇ ਹੋਏ। ਆਹ ਸਲੈਬ ਕਿਹੜਾ ਪਿੰਡ ਆ ਬਾਈ ਜੀ?
ਮੈਂ ਵੀਰੇ ਫਿਰੋਜ਼ਪੁਰ ਸਿਟੀ ਤੋਂ ਹਾਂ।
ਸਿਟੀ ਤੋਂ, ਸ਼ਹਿਰ ਦੇ ਰਹਿਣ ਵਾਲੇ ਜੀ।
ਹਾਂਜੀ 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 ਬਾਈ।
ਠੀਕ ਹੈ ਯਾਰ, ਫਿਰ ਵੈਰੀ ਗੁੱਡ ਯਾਰ। ਕਹਿੰਦੇ ਪਿੰਡਾਂ ਵਾਲੇ ਮੁੰਡੇ ਕੰਮ ਕਰਦੇ ਆ ਤੇ ਸ਼ਹਿਰਾਂ ਵਾਲੇ ਵੀ ਹਨੇਰੀਆਂ ਲੈ ਖਲੋਤੇ ਆ।
ਨਹੀਂ ਬਾਈ, ਕਿਉਂ ਵੀਰੇ, ਡਰ ਤਾਂ ਸਾਰਿਆਂ ਨੂੰ ਹੀ ਹੈ, ਸ਼ਹਿਰਾਂ ਵਾਲਿਆਂ ਨੂੰ ਵੀ ਡਰ ਹੀ ਹੈ।
ਆ ਸ਼ਹਿਰਾਂ ਵਾਲਿਆਂ ਨੂੰ
ਬਾਕੀ ਬਾਈ ਪਿੰਡਾਂ 'ਚ ਆਪਾਂ ਨੂੰ ਰੁਜ਼ਗਾਰ ਮਿਲਦਾ, ਖਾਣਾ ਪੀਣਾ ਸਭ ਕੁਝ, ਖੇਤੀਬਾੜੀ ਹੈ।
ਠੀਕ ਹੈ। ਤੇ ਕੀ ਕੰਮ ਕੀ ਕਰਦੇ ਜੀ?
ਬਈ ਮੈਂ ਮੇਰਾ ਪ੍ਰੋਫੈਸ਼ਨ ਪੰਜਾਬੀ ਫਿਲਮ ਇੰਡਸਟਰੀ 'ਚ ਕੰਮ ਕਰਦਾ ਮੈਂ।
ਨਹੀਂ, ਪਿੱਛੇ ਪੇਰੈਂਟਸ ਕੀ ਕੰਮ ਕਰਦੇ ਆ?
ਖੇਤੀਬਾੜੀ ਕਰਦੇ ਆ। ਹਾਂਜੀ ਹਾਂਜੀ
ਖੇਤੀਬਾੜੀ ਕਰਦੇ ਆ। ਤੇ ਤੁਹਾਡਾ ਫਿਲਮ ਇੰਡਸਟਰੀ ਜਾਣ ਦਾ, ਪਰ ਕੰਮ ਤੁਸੀਂ ਵੇਲੋ ਮਿੱਟੀ ਦਾ ਕਰ ਰਹੇ ਆ।
ਹਾਂਜੀ ਹਾਂਜੀ। ਨਾ ਵੀਰੇ, ਕੋਈ ਚੱਕਰ ਨਹੀਂ ਬਈ, ਕਿਰਤ ਹੈ ਵੀਰੇ।
ਹੈ ਕਦੋਂ ਕਦੇ ਲੱਗੇ ਹੋਏ ਜੀ?
ਹੋ ਗਿਆ ਵੀਰੇ, ਘੰਟਾ ਕੁ ਹੋ ਗਿਆ।
ਘੰਟਾ ਕੁ ਹੋ ਗਿਆ।
ਹਾਂਜੀ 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 ਵੀਰੇ, ਕਿਰਪਾ ਮਾਲਕ ਦੀ।
ਤੇ ਬਾਕੀ ਰੋਟੀ ਪਾਣੀ ਪੂਰਾ ਮਿਲਦਾ ਪਿਆ? ਤੇ ਕਮੀ ਕਿਹੜੀ ਚੀਜ਼ ਦੀ ਹੈ ਦੱਸੋ, ਤੋੜੇ ਤਾੜੇ ਕੀ ਚੀਜ਼ ਚਾਹੀਦਾ ਆਪਾਂ ਨੂੰ?
ਕਮੀ ਵੀਰੇ ਸਾਰਾ ਤਾਂ ਤੁਹਾਨੂੰ ਪਤਾ, ਪ੍ਰਸ਼ਾਸਨ ਪ੍ਰਸ਼ਾਸਨ ਕੋਈ ਨਹੀਂ ਆ ਰਿਹਾ, ਆਪ ਹੀ ਲੱਗੇ ਵੀਰੇ ਪਿੰਡਾਂ ਪੁੰਡਾਂ ਵਾਲੇ ਸਾਰੇ।
ਹਾਂਜੀ ਹਾਂਜੀ ਹਾਂਜੀ।
ਹਾਂ ਵੀਰੇ, ਉਹੀ ਮਤਲਬ ਕਿ ਸਰਕਾਰਾਂ ਆ ਇੱਥੇ ਹੁਣ ਤੁਸੀਂ ਦੇਖਿਆ ਹੋਣਾ ਐਮਐਲਏ ਸਾਹਿਬ ਦੀ ਵਾਈਫ ਵੀ ਇੱਥੇ ਖੜੇ ਨੇ, ਉਹਨੂੰ ਆਪ ਤੇ ਕੋਈ ਆ ਨਹੀਂ ਰਿਹਾ, ਇਕੱਲੇ ਹੀ ਇੱਥੇ ਘੁੰਮੀ ਘੰਮੀ ਜਾਂਦੇ, ਦੱਸੀ ਜਾਂਦੇ ਕਿਸੇ ਚੀਜ਼ ਦੀ ਲੋੜ ਜਾਂ ਕਿੱਦਾਂ, ਕਿੰਨਾ ਟਾਈਮ ਹੋ ਗਿਆ ਕੁਛ ਮਿਲ ਤੇ ਰਿਹਾ ਨਹੀਂ।
ਅੱਛਾ, ਉਹ ਘੁੰਮਣ ਹੀ ਆ ਰਹੇ ਨੇ, ਸੈਲਫੀਆਂ ਕਰਾਉਣ ਆ ਰਹੇ ਨੇ।
ਬਸ ਉਦਾਂ ਹੀ ਆ ਤੇ ਤੁਸੀਂ ਦਿਖਾ ਸਕਦੇ ਹੋ, ਦੇਖੋ ਜਾਂਦੇ ਹੋਏ।
ਠੀਕ ਆ, ਉਹ ਸੈਲਫੀਆਂ ਕਰਾ ਸੈਲਫੀਆਂ ਕਰਾਉਣ ਆਏ ਨੇ।
ਹਾਂਜੀ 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 ਹਾਂਜੀ
ਅਸਲ ਤਾਂ ਆ ਇਹ ਐ ਕਈ ਫੜਨ ਗੱਟੇ ਫੜਨ, ਸਵਾਦ ਤਾਂ ਫੇਰ ਆ।
ਬਿਲਕੁਲ ਬਿਲਕੁਲ ਵੀਰੇ, ਸਾਰੇ ਸ਼ਹਿਰ ਨੂੰ ਅਪੀਲ ਕਰਦਾ ਵੀਰੇ, ਜਿਹਨੂੰ ਜਿਹਨੂੰ ਪਤਾ ਲੱਗਦਾ ਵੀ ਠੀਕ ਆ ਵੀ ਇੰਨਾ ਨੁਕਸਾਨ ਹੋ ਰਿਹਾ ਹੈ, ਵੀ ਇੱਥੇ ਆ ਕੇ ਪਹੁੰਚੋ, ਮਦਦ ਕਰਾਓ ਵੀਰੇ।
ਹੂੰ ਠੀਕ ਆ, ਹੱਥ ਵਟਾਓ, ਕੋਈ ਵੀ ਸੇਵਾ ਕਰ ਸਕਦੇ ਜੀ।
ਹਾਂਜੀ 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 ਬਿਲਕੁਲ ਬਿਲਕੁਲ।
ਠੀਕ ਹੈ ਜੀ, ਧੰਨਵਾਦ ਵੀਰ ਜੀ। ਆਹ ਵੇਖੋ।